ਇੱਕ ਆਪਾਂ ਉਹਦੇ ਬਾਰੇ ਸਰੋਂ ਬਾਰੇ ਵੀ ਗੱਲ ਕਰਦੇ ਹਾਂ, ਬੀਜ ਵਗੈਰਾ ਝਾੜ ਦੀ ਗੱਲ ਕਰਾਂਗੇ, ਪਰ ਆਪਾਂ ਹੁਣ ਕਣਕ ਦੀ ਗੱਲ ਕਰੀਏ। ਜਿਵੇਂ ਬਾਰਾਂ ਕਿਲੋ ਤੁਸੀਂ ਇਹਦੇ ਵਿੱਚ ਬੀਜ ਪਾਇਆ ਤੇ ਝਾੜ ਕਿੰਨਾ ਨਿਕਲਦਾ ਜੀ, ਕੀ ਰੇਟ ਜਾਂਦਾ ਜੀ ਉਹ?
ਇਹ ਛੇ ਕੁਇੰਟਲ ਕਹਿ ਦਿੰਦੇ ਜੀ, ਅੱਠ ਕੁਇੰਟਲ, ਸਾਡੀ ਮੇਰੀ ਪੰਜ ਕੁਇੰਟਲ ਨਿਕਲੀ, ਸਾਡੀ ਦੋ ਕੁਇੰਟਲ ਵੀ ਜੇ ਨਿਕਲਦੀ ਹੈ, ਸਾਡੀ ਢਾਈ ਸੌ ਰੁਪਏ ਕਿਲੋ ਵਿਕਦੀ ਹੈਗੀ ਹੈ। ਸਭ ਤੋਂ ਪਹਿਲਾਂ ਇੱਕ ਕਿਲੋ ਔਲੇ ਲੈ ਕੇ ਉਹਨਾਂ ਉਹਨਾਂ ਨੂੰ ਉਬਾਲ ਕੇ ਤੇ ਉਹਦੇ 'ਚ ਗਿੜਕਾਂ ਕੱਢ ਦਿੰਦੇ ਆ ਤੇ ਉਹਦਾ ਪੇਸਟ ਬਣਾ ਕੇ ਛੇ ਕਿਲੋ ਲੱਸੀ ਪਾ ਕੇ ਅਸੀਂ ਇੱਕ ਜਿਹੜਾ ਹੈ ਗਰੋਥ ਪ੍ਰਮੋਟਰ ਬਣਾ ਕੇ।
ਸੋ ਹੁਣ ਆਪਾਂ ਸਰੋਂ ਦੀ ਗੱਲ ਕਰੀਏ, ਪ੍ਰਤੀ ਏਕੜ ਦੇ ਵਿੱਚ ਕਿੰਨਾ ਬੀਜ ਪਾਉਂਦੇ ਹੋ ਤੁਸੀਂ ਤੇ ਕਿੰਨਾ ਝਾੜ ਨਿਕਲਦਾ ਜੀ ਤੇ ਉਹਦਾ ਰੇਟ ਕੀ ਜਾਂਦਾ ਜੀ? ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De. ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜਿਹੜੇ ਆਪਾਂ ਖੇਤ ਦੇ ਵਿੱਚ ਖੜੇ ਆ ਨਾ, ਇਹ ਕਣਕ ਬੀਜਣ ਦਾ ਤਰੀਕਾ ਵੀ ਵੱਖਰਾ ਹੈ ਤੇ ਹੈ ਵੀ ਕੁਦਰਤੀ ਹੈ। ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਰੇਹ ਸਪਰੇਅ ਨਹੀਂ ਪਾਇਆ ਜਾਂਦਾ ਤੇ ਇਹਨੂੰ ਜਿਹੜਾ ਬੀਜਣ ਦਾ ਤਰੀਕਾ ਹੈ ਉਹ ਵੀ ਵੱਖਰਾ ਹੈ, ਕਿਉਂਕਿ ਇਹ ਬੈੱਡ ਬਣਾ ਕੇ ਜਿਹੜੀ ਬੈੱਡ ਸਿਸਟਮ ਦੇ ਨਾਲ ਬੀਜੀ ਜਾਂਦੀ ਹੈ ਤੇ ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ ਬੈੱਡ ਸਿਸਟਮ ਕਿੱਦਾਂ ਦਾ ਤੇ ਇਹਦਾ ਕੀ ਝਾੜ ਨਿਕਲਦਾ ਤੇ ਕਿੰਨੀਆਂ ਕੁ ਔਖਿਆਈਆਂ ਆਉਂਦੀਆਂ ਨੇ। ਇਹ ਅਸੀਂ ਪਿੰਡ ਡਸਕਾ ਜ਼ਿਲ੍ਹਾ ਸੰਗਰੂਰ ਦੇ ਵਿੱਚ ਖੜੇ ਹਾਂ ਤੇ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਇਕਬਾਲ ਸਿੰਘ ਜੀ ਸੰਧੂ ਸਾਹਿਬ ਨੇ, ਜਿਹੜੇ ਕਿ ਕਾਫੀ ਸਮੇਂ ਤੋਂ ਕੁਦਰਤੀ ਖੇਤੀ ਦੇ ਨਾਲ ਜੁੜੇ ਹੋਏ ਆ। ਜਿੱਥੇ ਆਪਾਂ ਕਣਕ ਦੇ ਬਾਰੇ ਇਹਦੇ ਵਿੱਚ ਗੱਲ ਕਰਾਂਗੇ, ਬੈੱਡਾਂ ਤੇ ਬੀਜਣ ਦਾ ਸਿਸਟਮ ਕੀ ਹੈ ਤੇ ਕਿੰਨੀਆਂ ਕੁ ਜਿਹੜੀਆਂ ਦਿੱਕਤਾਂ ਆਉਂਦੀਆਂ ਨੇ, ਉਹਦੇ ਨਾਲ ਨਾਲ ਆਪਾਂ ਸਰੋਂ ਦੇ ਬਾਰੇ ਵੀ ਥੋੜੀ ਬਹੁਤੀ ਗੱਲਬਾਤ ਕਰਾਂਗੇ, ਕਿਉਂਕਿ ਉਹ ਵੀ ਇਹ ਵੱਖਰੇ ਤਰੀਕੇ ਨਾਲ ਕਰਦੇ ਆ। ਆਓ ਫਿਰ ਆਪਾਂ ਕਰਦੇ ਹਾਂ ਸਵਾਗਤ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਇਹ ਜਿਹੜੀ ਕਣਕ ਬਾਰੇ ਤੁਸੀਂ ਪੁੱਛ ਰਹੇ ਜੀ, ਅਸੀਂ ਪਿਛਲੇ ਕਾਫੀ ਸਮੇਂ ਤੋਂ ਕਾ- ਸਾਰੀਆਂ ਕਣਕਾਂ ਦੀ ਅਸੀਂ ਬੀਜੀਆਂ ਹੈਗੀ ਹੈ।
ਹਾਂਜੀ।
ਇਸ ਟਾਈਮ ਅਸੀਂ ਜਿਹੜੀ ਸਭ ਤੋਂ ਅੱਛੀ ਵੈਰਾਈਟੀ ਹੈਗੀ ਹੈ ਖਾਣ ਨੂੰ, ਜਿਹਦੀ ਰੋਟੀ ਅੱਛੀ ਬਣਦੀ ਹੈਗੀ ਹੈ, ਉਹਦਾ ਨਾਮ ਬੰਸੀ ਗੋਲਡ ਹੈ।
ਹਾਂਜੀ।
ਅਸੀਂ ਬੰਸੀ ਗੋਲਡ ਕਣਕ ਬੀਜ ਰਹੇ ਹਾਂ। ਉਹ ਬੀਜ ਰਹੇ ਹਾਂ ਅਸੀਂ ਬੈੱਡ ਤੇ।
ਹਾਂਜੀ।
ਬੈੱਡ ਤੇ ਬੀਜਣ ਦੇ ਕਈ ਫਾਇਦੇ ਨੇ।
ਹਾਂਜੀ।
ਇੱਕ ਤਾਂ ਬੈੱਡ ਤੇ ਪਝੱਤਰ ਪਰਸੈਂਟ ਪਾਣੀ ਦੀ ਬਚਤ ਹੁੰਦੀ ਹੈ।
ਜੀ।
ਦੂਸਰਾ, ਜਦੋਂ ਅਸੀਂ ਬੈੱਡ ਤੇ ਬੀਜਦੇ ਹਾਂ ਤਾਂ ਬੈੱਡ ਤੇ ਬੈੱਡ ਸੁੱਕਾ ਰਹਿੰਦਾ ਹੈਗਾ ਔਰ ਉਹਦੇ ਵਿੱਚ ਮੋਇਸਚਰ ਜਾਂਦਾ ਹੈ, ਕਿਉਂਕਿ ਕਿ ਕੋਈ ਵੀ ਫਸਲ ਅਸੀਂ ਬੀਜਦੇ ਹਾਂ, ਉਸ ਨੂੰ ਸੋਇਲ ਨੂੰ ਤੇ ਜਿਹੜੀ ਸਾਡਾ ਪਲਾਂਟਸ ਨੇ ਉਹਨਾਂ ਨੂੰ ਮੋਇਸਚਰ ਚਾਹੀਦਾ, ਉਹਨਾਂ ਨੂੰ ਪਾਣੀ ਨਹੀਂ ਚਾਹੀਦਾ।
ਜੀ। ਜੀ।
ਕਿਉਂਕਿ ਪਾਣੀ ਸੋਇਲ ਵਾਸਤੇ ਤੇ ਜਿਹੜੀ ਫਸਲ ਵਾਸਤੇ ਜ਼ਹਿਰ ਹੈ।
ਜੀ।
ਕਿਉਂਕਿ ਜੋ ਜ਼ਿਆਦਾ ਜਿਵੇਂ ਫਲੱਡ ਇਰੀਗੇਸ਼ਨ ਕਰਦੇ ਕਿਸਾਨ, ਉਸ ਦੇ ਨਾਲ ਜਿਹੜਾ ਜਿਹੜੇ ਸਾਡੇ ਜ਼ਮੀਨ ਦੇ ਵਿੱਚ ਮਾਈਕਰੋਬਸ ਹੁੰਦੇ ਆ ਉਹ ਮਰ ਜਾਂਦੇ ਹੈਗੇ ਨੇ।
ਹਾਂਜੀ,
ਦੂਸਰਾ, ਜਿਹੜੀ ਸਾਡੀ ਹਵਾ ਹੈਗੀ ਹੈ ਜ਼ਮੀਨ ਦੇ ਵਿੱਚ, ਉਹ ਨਿਕਲ ਜਾਂਦੀ ਹੈ, ਕਿਉਂਕਿ ਸਾਡੀ ਕੁਦਰਤੀ ਸਾਡੇ ਸਾਡੀ ਜਿਹੜੀ ਐਟਮੋਸਫੀਅਰ ਦੇ ਵਿੱਚ ਨਾਈਟ੍ਰੋਜਨ ਜਿਹੜੀ ਹੈਗੀ ਆ ਉਹ ਅਠੱਤਰ ਪੁਆਇੰਟ ਛੇ ਪਰਸੈਂਟ ਹੈਗੀ ਹੈ ਔਰ ਆਕਸੀਜਨ ਜਿਹੜੀ ਹੈਗੀ ਹੈ ਉਹ ਇੱਕੀ ਪਰਸੈਂਟ ਹੈ।
ਜੀ,
ਜਦੋਂ ਅਸੀਂ ਜ਼ਮੀਨ ਕਲਟੀਵੇਟ ਕਰਦੇ ਹਾਂ, ਵਾਹੁਣੇ ਹੈਗੇ ਆ, ਤਾਂ ਸਾਡੀ ਜ਼ਮੀਨ ਦੇ ਵਿੱਚ ਦੋਨੇ ਇਹ ਜਿਹੜੀਆਂ ਗੈਸਾਂ ਜਿਹੜੀਆਂ ਉਹ ਆ ਜਾਂਦੀਆਂ ਹੈਗੀਆਂ। ਔਰ ਇਹ ਦੋਨੇ ਹੀ ਨਾਈਟ੍ਰੋਜਨ ਔਰ ਆਕਸੀਜਨ ਪਲਾਂਟ ਨੂੰ ਚਾਹੀਦੀਆਂ।
ਜੀ।
ਜਦੋਂ ਅਸੀਂ ਫਲੱਡ ਇਰੀਗੇਸ਼ਨ ਕਰਦੇ ਹਾਂ ਤਾਂ ਹਵਾ ਸਾਰੀ ਨਿਕਲ ਜਾਂਦੀ ਹੈ, ਫਿਰ ਸਾਨੂੰ ਖਾਦਾਂ ਪਾਉਣੀਆਂ ਪੈਂਦੀਆਂ। ਬਲੱਡ ਜੇ ਅਸੀਂ ਬੈੱਡ ਤੇ ਬੀਜਾਂਗੇ ਤਾਂ ਬੈੱਡ ਦੇ ਵਿੱਚ ਹਵਾ ਰਹੇਗੀ ਜਿਹੜੀ ਕਿ ਪਲਾਂਟ ਨੂੰ ਚਾਹੀਦੀ ਹੈਗੀ ਹੈ।
ਜੀ।
ਤਾਂ ਜਿੱਥੋਂ ਤੱਕ ਜਿਹੜਾ ਤੁਸੀਂ ਪੁੱਛ ਰਹੇ ਸੀ, ਇੱਕ ਤਾਂ ਇਹ ਵੈਰਾਈਟੀ ਹੈਗੀ ਹੈ ਬੰਸੀ ਗੋਲਡ, ਦੂਸਰਾ ਅਸੀਂ ਜਿਹੜਾ ਸਾਡਾ ਜਿਹੜਾ ਬਿਜਾਈ ਦਾ ਢੰਗ ਹੈ ਜਾਂ ਅਸੀਂ ਜਿਹੜਾ ਬੀਜ ਪਾਉਣੇ ਹੈਗੇ ਆ ਉਹ ਦਸ ਤੋਂ ਬਾਰਾਂ ਕਿਲੋ ਪਾਉਣੇ ਆ, ਕਿਉਂਕਿ ਜਿਹੜੇ ਪਲਾਂਟਸ ਚਾਹੀਦੇ ਹੈਗੇ, ਇੱਕ ਪਰ ਏਕੜ ਕਣਕ ਦੇ ਬੂਟੇ ਚਾਹੀਦੇ ਉਹ ਪਝੱਤਰ ਹਜ਼ਾਰ ਚਾਹੀਦੇ ਆ।
ਹੂੰ। ਜੀ। ਜੀ।
ਕਿਸਾਨ ਜਿਹੜੇ ਹੈਗੇ ਆ ਐਵਰੇਜ ਪੰਜਾਹ ਕਿਲੋ ਬੀਜ ਪਾ ਰਹੇ ਆ, ਜਿਹੜਾ ਕਿ ਸਾਡੇ ਨਾਲੋਂ ਪੰਜ ਗੁਣਾ ਵੱਧ ਪਾ ਰਹੇ ਆ।
ਹੂੰ।
ਉਹ ਸੰਘਣੀ ਖੇਤੀ ਕਰਦੇ ਆ, ਕਿਉਂਕਿ ਜਿਹੜਾ ਪਲਾਂਟ ਹੈਗਾ, ਸਾਡੀਆਂ ਫਸਲਾਂ ਹੈਗੀਆਂ, ਉਹ ਉਹਨਾਂ ਨੂੰ ਜਿਹੜੀ ਐਨਰਜੀ ਮਿਲਦੀ ਹੈ ਉਹ ਸੂਰਜ ਤੇ ਹਵਾ ਪਾਣੀ ਤੋਂ ਪਚਾਨਵੇਂ ਪਰਸੈਂਟ ਮਿਲਦੀ ਹੈਗੀ।
ਹੂੰ। ਜੀ।
ਜੇ ਅਸੀਂ ਸੰਘਣੀ ਖੇਤੀ ਕਰਾਂਗੇ, ਉਨੀ ਜਿਹੜੀ ਐਟਮੋਸਫੀਅਰ ਦੇ ਵਿੱਚ ਐਨਰਜੀ ਮਿਲਣੀ ਹੈ ਸੂਰਜ ਹਵਾ ਪਾਣੀ ਤੋਂ, ਉਨੀ ਘੱਟ ਜਾਏਗੀ। ਬੂਟਾ ਸੋਇਲ ਤੋਂ ਸਿਰਫ ਪੰਜ ਪਰਸੈਂਟ ਐਨਰਜੀ ਲੈਂਦਾ ਹੈ। ਬੂਟਾ ਉਹਦੇ ਪੈਦਾ ਹੁੰਦਾ ਸਿਰਫ ਸੋਇਲ ਜਿਹੜੀ ਸਾਡੀ ਜਿਹੜੀ ਹੈਗੀ ਹੈ ਉਹ ਅੱਛੀ ਹੋਣੀ ਚਾਹੀਦੀ, ਉਹਦੇ 'ਚ ਜ਼ਹਿਰਾਂ ਨਹੀਂ ਹੋਣੀਆਂ ਚਾਹੀਦੀਆਂ, ਤਾਂ ਜਿਹੜਾ ਬੂਟਾ ਹੈਗਾ ਉਹਦੇ 'ਚ ਗਰੋ ਹੋਏਗਾ, ਐਨਰਜੀ ਉਹ ਐਟਮੋਸਫੀਅਰ 'ਚ ਰਹੇਗਾ।
ਜੀ।
ਹੁਣ ਉਲਟਾ ਕਿਸਾਨ ਕਰ ਰਹੇ ਨੇ, ਸੰਘਣੀ ਖੇਤੀ ਕਰਕੇ ਉਹ ਸਾਰੀ ਐਨਰਜੀ ਸੋਇਲ ਰਾਹੀਂ ਦੇ ਰਹੇ ਆ, ਜਿਹਦੇ ਨਾਲ ਸੋਇਲ ਵੀ ਖਰਾਬ ਹੋ ਰਹੀ ਹੈ, ਸਾਡਾ ਵਾਤਾਵਰਨ ਵੀ ਖਰਾਬ ਹੋ ਰਿਹਾ ਹੈ। ਅਸੀਂ ਵਾਤਾਵਰਨ ਨੂੰ ਵੀ ਬਚਾ ਰਹੇ ਹੈਗੇ ਆ ਔਰ ਪਾਣੀ ਵੀ ਬਚਤ ਕਰ ਰਹੇ ਹਾਂ ਔਰ ਪਲਾਂਟ ਵੀ ਜਿਹੜਾ ਉਹਨਾਂ ਨੂੰ ਐਨਰਜੀ ਦੇ ਰਹੇ ਹਾਂ।
ਅੱਛਾ, ਬਾਰਾਂ ਕਿਲੋ ਕਣਕ ਸਿਰਫ ਤੁਸੀਂ ਬੀਜ ਪਾਉਂਦੇ ਹੋ ਇਹਦਾ ਜੀ?
ਜੀ ਜੀ।
ਤੇ ਉਹ ਬਾਰਾਂ ਕਿਲੋ ਜਿਹੜਾ ਬੀਜ ਪਾਉਂਦੇ ਹੋ, ਉਹਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਰੇਹ ਵਗੈਰਾ ਜਾਂ ਕੁਝ ਪਾਉਣ ਦੀ ਲੋੜ ਪੈਂਦੀ ਹੈ ਤੁਹਾਨੂੰ?
ਨਾ, ਕੁਛ ਨਹੀਂ ਪਾਉਣ ਦੀ ਲੋੜ ਪੈਂਦੀ। ਜਦੋਂ ਤੁਸੀਂ ਬਾਰਾਂ ਕਿਲੋ ਬੀਜ ਪਾਓਗੇ, ਬੂਟੇ ਨੂੰ ਜਿੰਨਾ ਏਰੀਆ ਚਾਹੀਦਾ ਹੈ, ਕਿਉਂਕਿ ਹਰੇਕ ਪਲਾਂਟ ਨੂੰ ਅਲੱਗ-ਅਲੱਗ ਏਰੀਆ ਚਾਹੀਦਾ ਹੈ। ਜਿਹੜਾ ਕਣਕ ਦਾ ਬੂਟਾ ਹੈਗਾ ਇਹਨੂੰ ਸੱਤਰ ਸਕੁਏਅਰ ਇੰਚ ਤੋਂ ਲੈ ਕੇ ਜਿਹੜਾ ਹੈਗਾ ਸੌ ਸਕੁਏਅਰ ਇੰਚ, ਵੈਰਾਈਟੀ ਤੋਂ ਵੈਰਾਈਟੀ, ਜਿਹੜੀ ਵੈਰਾਈਟੀ ਜ਼ਿਆਦਾ ਟਿਲਰ ਕੱਢਦੀ ਹੈ ਉਹਨੂੰ ਸੌ ਸਕੁਏਅਰ ਇੰਚ, ਜਿਹੜੀ ਘੱਟ ਕੱਢਦੀ ਉਹਨੂੰ ਬਹੱਤਰ ਸਕੁਏਅਰ ਇੰਚ। ਤਾਂ ਉਹਨੂੰ ਏਰੀਆ ਕਿੰਨਾ ਚਾਹੀਦਾ ਉਨਾ ਏਰੀਆ ਦਿਓਗੇ ਤਾਂ ਤੁਹਾਨੂੰ ਕੋਈ ਖਾਦਾਂ ਪਾਉਣ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਸੰਘਣੀ ਖੇਤੀ ਕਰੋਗੇ ਤਾਂ ਤੁਸੀਂ ਤੁਹਾਨੂੰ ਖਾਦਾਂ ਪਾਉਣੀਆਂ ਪੈਣਗੀਆਂ। ਜੇ ਤੁਸੀਂ ਫਲੱਡ ਇਰੀਗੇਸ਼ਨ ਕਰੋਗੇ, ਬੈੱਡ ਤੇ ਖੇਤੀ ਨਹੀਂ ਕਰੋਗੇ, ਤਾਂ ਵੀ ਖਾਦਾਂ ਪਾਉਣੀਆਂ ਪੈਣਗੀਆਂ। ਇਸ ਵਾਸਤੇ ਜ਼ਿਆਦਾ ਬੀਜ ਪਾਉਣ ਦੀ ਲੋੜ ਨਹੀਂ। ਜੇ ਤੁਸੀਂ ਹੱਥਾਂ ਨਾਲ ਬਿਲਕੁਲ ਐਗਜ਼ੈਕਟ ਪਲਾਂਟ ਟੂ ਪਲਾਂਟ ਤੇ ਲਾਈਨ ਟੂ ਲਾਈਨ ਫਾਸਲਾ ਰੱਖ ਸਕਦੇ ਜੇ, ਫਿਰ ਪੰਜ ਕਿਲੋ ਬੀਜ ਦੇ ਨਾਲ ਵੀ ਜਿਹੜੀ ਕਣਕ ਬੀਜੀ ਜਾ ਸਕਦੀ ਹੈ।
ਕਿਆ ਬਾਤ ਹੈ ਜੀ।
ਹਾਂਜੀ
ਅੱਛਾ, ਇਹਦੇ ਨਾਲ ਆਪਾਂ ਦੇਖਿਆ ਜਾਵੇ ਜਿਵੇਂ ਇਹਦੇ ਵਿੱਚ ਨਦੀਨ ਹੋ ਜਾਂਦੇ ਨੇ ਤੇ ਫਿਰ ਉਹਨਾਂ ਦੀਆਂ ਵੀ ਦਿੱਕਤਾਂ ਆਉਂਦੀਆਂ ਹੋਣੀਆਂ, ਫਿਰ ਉਹਦਾ ਕੀ ਹੱਲ ਕਰਦੇ ਹੋ ਤੁਸੀਂ?
ਹਾਂ, ਨਦੀਨ ਵਾਸਤੇ ਸਾਨੂੰ ਜ਼ਰੂਰ ਜਿਹੜਾ ਹੈਗਾ ਖਰਚਾ ਵੱਧ ਕਰਨਾ ਪੈਂਦਾ ਹੈਗਾ, ਤੇ ਵੈਸੇ ਤਾਂ ਪਾਵਰ ਟਿਲਰ ਦੇ ਨਾਲ ਵੀ ਗੋਡੀ ਹੋ ਸਕਦੀ ਹੈਗੀ ਹੈ। ਤੇ ਅਸੀਂ ਜਿਹੜਾ ਹੈਗਾ ਉਹ ਇੱਕ ਤਾਂ ਅਸੀਂ ਸੋਚਦੇ ਸਾਡੇ ਨਾਲ ਕੁਝ ਲੇਡੀਜ਼ ਜੁੜੀਆਂ ਹੋਈਆਂ, ਜਿਹੜੀ ਇਹ ਅਸੀਂ ਗੁਰੂ ਨਾਨਕ ਕੁਦਰਤੀ ਖੇਤੀ ਕਰ ਰਹੇ ਹਾਂ ਉਸ ਮਿਸ਼ਨ ਦੇ ਨਾਲ ਜੁੜੀਆਂ ਹੋਈਆਂ, ਉਹ ਉਹਨਾਂ ਨੂੰ ਅਸੀਂ ਰੁਜ਼ਗਾਰ ਦੇਣ ਵਾਸਤੇ ਵੀ ਗੋਡੀ ਤੇ ਜਾਂ ਹੱਥਾਂ ਨਾਲ ਕਟਾਈ ਕਰ ਰਹੇ ਹਾਂ। ਤੇ ਸਾਡੇ ਨਾਲ ਜੁੜੀਆਂ। ਸਾਡਾ ਇਹ ਵੀ ਮ- ਮਕਸਦ ਹੈਗਾ ਇਸ ਦੇ ਨਾਲ ਸਾਰਿਆਂ ਨੂੰ ਜੋੜਿਆ ਜਾਵੇ।
ਹੂੰ
ਅਸੀਂ ਜਿਹੜੀ ਆਪਣੇ ਹੱਥ ਨਾਲ ਗੋਡੀ ਕਰਦੇ ਹਾਂ।
ਜੀ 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 ਜੀ, ਕਿਆ ਬਾਤ ਹੈ ਜੀ।
ਜੀ ਹਾਂਜੀ।
ਤੇ ਕਿੰਨੇ ਏਕੜ ਦੇ ਵਿੱਚ ਕਰਦੇ ਹੋ ਤੁਸੀਂ ਇੱਥੇ?
ਅਸੀਂ ਤੀਹ ਏਕੜ ਦੇ ਵਿੱਚ ਕੁਦਰਤੀ ਖੇਤੀ ਕਰ ਰਹੇ ਹਾਂ, ਜਿਸ ਦੇ ਵਿੱਚ ਇਸ ਟਾਈਮ ਜਿਵੇਂ ਤੁਸੀਂ ਕਣਕ ਦੀ ਗੱਲ ਕਰ ਰਹੇ ਜੇ, ਕਣਕ ਤੇਰਾਂ ਏਕੜ ਦੇ ਵਿੱਚ ਹੈਗੀ ਹੈ। ਛੇ ਏਕੜ ਦੇ ਵਿੱਚ ਸਾਡੀ ਜਿਹੜੀ ਸਰ੍ਹੋਂ ਸੀ, ਜਿਹਦੀ ਤਿੰਨ ਏਕੜ ਯੈਲੋ ਮਸਟਰਡ ਸੀ, ਇੱਕ ਦ- ਅ, ਦੂਸਰੀ ਸਾਡੀ ਬਰਾਊਨ ਮਸਟਰਡ ਸੀ ਤਿੰਨ ਏਕੜ 'ਚ। ਉਹਦੀ ਕਟਾਈ ਹੋ ਚੁੱਕੀ ਹੈ, ਉਹ ਤੁਹਾਨੂੰ ਦਿਖਾਉਣੇ ਆ, ਬਾਹਰ ਆ ਚੁੱਕੀ ਹੈ। ਜਦੋਂ ਤੁਸੀਂ ਉਹਦੇ ਦਾਣਾ ਖਾ ਕੇ ਦੇਖੋਗੇ, ਜਿਹੜਾ ਕਿਸਾਨ ਬੀਜ ਰਹੇ ਆ ਹਾਈਬ੍ਰਿਡ ਤੇ ਜਾਂ ਜ਼ਹਿਰਾਂ ਨਾਲ ਬੀਜ ਰਹੇ, ਜੋ ਤੁਸੀਂ ਉਹ ਆਪ ਦੂ- ਮੂੰਹ 'ਚ ਦਾਣਾ ਪਾਓਗੇ ਉਹ ਕੜਵਾ ਹੋਏਗੀ।
ਹੂੰ
ਸਾਡੇ ਵਾਲੀ ਤੁਸੀਂ ਖਾ ਕੇ ਦੇਖੋਗੇ, ਪਾਓਗੇ ਮੂੰਹ 'ਚ, ਉਹ ਮਿਠਾਸ ਵਾਲੀ ਹੈ।
ਹੂੰ
ਤਾਂ ਉਹਦਾ ਜਿਹੜਾ ਤੇਲ ਇੰਨਾ ਕੀਮਤੀ ਹੈਗਾ, ਤੇਲ ਇੰਨਾ ਅੱਛਾ ਹੈਗਾ, ਸਾਨੂੰ ਆਪਣੀ ਜ਼ਿੰਦਗੀ ਵਿੱਚ ਜਿਹੜਾ ਤੜਕੇ ਵਾਸਤੇ ਜਾਂ ਮਾਲਿਸ਼ ਵਾਸਤੇ ਜਿਹੜਾ ਤੇਲ ਚਾਹੀਦਾ ਹੈਗਾ, ਉਹ ਸਾਨੂੰ ਪਿਓਰ ਚਾਹੀਦਾ ਹੈਗਾ। ਤਾਂ ਸਾਡੇ ਕੋਲ ਹੀ ਇਹ ਪਿਓਰ ਤੇਲ ਜਾਂ ਹੋਰ ਜਿਹੜਾ ਕਿਸਾਨ ਕੁਦਰਤੀ ਖੇਤੀ ਕਰਦਾ ਉਹਦੇ ਤੋਂ ਮਿਲ ਸਕਦਾ ਹੈ।
ਅੱਛਾ, ਆਪਾਂ ਉਹਦੇ ਬਾਰੇ ਸਰੋਂ ਬਾਰੇ ਵੀ ਗੱਲ ਕਰਦੇ ਹਾਂ, ਬੀਜ ਵਗੈਰਾ ਝਾੜ ਦੀ ਗੱਲ ਕਰਾਂਗੇ, ਪਰ ਆਪਾਂ ਹੁਣ ਕਣਕ ਦੀ ਗੱਲ ਕਰੀਏ। ਜਿਵੇਂ ਬਾਰਾਂ ਕਿਲੋ ਤੁਸੀਂ ਇਹਦੇ ਵਿੱਚ ਬੀਜ ਪਾਇਆ ਤੇ ਝਾੜ ਕਿੰਨਾ ਨਿਕਲਦਾ ਜੀ, ਕੀ ਰੇਟ ਜਾਂਦਾ ਜੀ ਉਹ?
ਇਹ ਸਾਡਾ ਝਾੜ ਜਿਹੜਾ ਨਿਕਲਦਾ ਹੈਗਾ ਉਹ ਐਵਰੇਜ ਬਾਰਾਂ ਕੁਇੰਟਲ ਨਿਕਲਦਾ ਹੈਗਾ, ਔਰ ਜਿਹੜਾ ਸਾਨੂੰ ਰੇਟ ਹੈ ਇਸ ਸਾਲ ਆਇਆ, ਪਿਛਲੇ ਸਾਲ ਸੱਤ ਹਜ਼ਾਰ ਰੁਪਇਆ ਕੁਇੰਟਲ ਸੀ, ਇਸ ਕੀ ਰੇਟ ਅੱਠ ਹਜ਼ਾਰ ਕੁਇੰਟਲ ਹੋ ਗਿਆ ਤੇ ਡਿਮਾਂਡ ਵੱਧ ਰਹੀ ਹੈਗੀ ਹੈ।
ਜੀ।
ਸਾਡੀ ਸਾਰੀ ਕਣਕ ਬੁੱਕ ਹੋ ਚੁੱਕੀ ਹੈਗੀ ਹੈ ਔਰ ਸਾਨੂੰ ਕਿਤੇ ਜਾਣ ਦੀ ਲੋੜ ਨਹੀਂ। ਸਾਡੇ ਫਾਰਮ ਤੋਂ ਹੀ ਲੋਕਾਂ ਨੇ ਜਿਹੜਾ ਕਿ ਸਾਡੇ ਜਿਹੜੇ ਨਾਲ ਜੁੜੇ ਹੋਏ ਨੇ, ਸਾਨੂੰ ਪਿਆਰ ਕਰਦੇ ਆ, ਉਹਨਾਂ ਲੈ ਜਾਣੀ ਹੈਗੀ।
ਜੀ। ਤੇ ਇੱਕੋ ਫਸਲ ਕਰਦੇ ਹੋ ਤੁਸੀਂ ਸਾਲ ਦੇ ਵਿੱਚ ਇਹ?
ਅਸੀਂ ਜਿਹੜੀ ਮੇਰਾ ਮਕਸਦ ਇਹ ਹੈਗਾ ਵੀ ਜਿੰਨੀ ਦੇਰ ਤੁਹਾਡੀ ਸੋਇਲ ਹੈਲਦੀ ਨਹੀਂ ਹੋਏਗੀ, ਉਨੀ ਦੇਰ ਜਿਹੜੀ ਤੁ- ਤੁਸੀਂ ਕੋਈ ਵੀ ਅ, ਕਣਕ, ਸਰ੍ਹੋਂ ਜਾਂ ਕੋਈ ਵੀ ਅਨਾਜ ਪੈਦਾ ਕਰੋਗੇ, ਉਹਦੇ ਵਿੱਚ ਐਨਰਜੀ ਨਹੀਂ ਹੋਏਗੀ। ਅਸੀਂ ਅਸਲ ਦੇ ਵਿੱਚ ਜਿਹੜਾ ਇਹ ਜ਼ਿੰਦਗੀ ਵਿੱਚ ਹੁਣ ਜਿਹੜਾ ਅਸੀਂ ਇਹ ਤੋਂ ਪਹਿਲਾਂ ਕਰਦੇ ਰਹੇ ਹਾਂ, ਅਸੀਂ ਹਰੀ ਖਾਦ ਬੀਜਦੇ ਹਾਂ, ਜੰਤਰ ਬੀਜਦੇ ਹਾਂ ਔਰ ਵਾਹ ਦਿੰਦੇ। ਕਈ ਵਾਰੀ ਦੋ ਦੋ ਵਾਰੀ ਅਸੀਂ ਜੰਤਰ ਵਾਹ ਕੇ ਬੀ- ਵਿੱਚ ਅ, ਵਾਹ ਦਿੰਦੇ ਹਾਂ ਜ਼ਮੀਨ ਦੇ ਵਿੱਚ। ਉਹਦੇ ਨਾਲ ਜ਼ਮੀਨ ਦੇ ਵਿੱਚ ਇੰਨੀ ਤਾਕਤ ਆ ਜਾਂਦੀ ਹੈ, ਇਹਨਾਂ ਨੂੰ ਕੋਈ ਹੁਣ ਖਾਦਾਂ ਦੀ ਲੋੜ ਨਹੀਂ। ਪਰ ਹੁਣ ਅਸੀਂ ਸੋਚਿਆ ਹੈਗਾ ਵੀ ਅਸੀਂ ਇੱਕ ਫਸਲ ਜਿਹੜੀ ਹੈਗੀ ਹੈ ਮੂੰਗੀ ਦੀ ਲਿਆ ਕਰਾਂਗੇ। ਜਿਹੜੀ ਮੂੰਗੀ ਜਿਹੜੀ ਹੈਗੀ ਹੈ ਸਾਡੀ ਮੂੰਗੀ ਜਿਹੜੀ ਹੈਗੀ, ਅਸੀਂ ਚਾਹੇ ਸਾਡਾ ਉਹ ਦੋ ਕੁਇੰਟਲ ਹੀ ਨਿਕਲੇ, ਲੋਕ ਤਾਂ ਛੇ ਕੁਇੰਟਲ ਕਹਿ ਦਿੰਦੇ ਜੀ, ਅੱਠ ਕੁਇੰਟਲ, ਸਾਡੀ ਮੇਰੀ ਪੰਜ ਕੁਇੰਟਲ ਨਿਕਲੀ, ਸਾਡੀ ਦੋ ਕੁਇੰਟਲ ਵੀ ਜੇ ਨਿਕਲਦੀ ਹੈ, ਸਾਡੀ ਢਾਈ ਸੌ ਰੁਪਏ ਕਿਲੋ ਵਿਕਦੀ ਹੈਗੀ ਹੈ, ਸਾਡੀ ਪੰਜਾਹ ਹਜ਼ਾਰ ਦੀ ਮੂੰਗੀ ਹੋ ਜਾਏਗੀ। ਤਾਂ ਅਸੀਂ ਉਹ ਮੂੰਗੀ ਵੀ ਜਿਹੜੀ ਹੈਗੀ ਹੈ ਉਹ ਵੀ ਜ਼ਮੀਨ ਨੂੰ ਨਾਈਟ੍ਰੋਜਨ ਫਿਕਸ ਕਰਦੀ ਹੈ, ਉਹ ਵੀ ਫਾਇਦਾ ਕਰੂਗੀ। ਹੁਣ ਸਾਡਾ ਇਹ ਵਿਚਾਰ ਹੈਗਾ ਜਿਹੜਾ ਅਸੀਂ ਮੂੰਗੀ ਬੀਜਾਂਗੇ, ਜਿਹਦੇ ਨਾਲ ਸਾਡਾ ਜਿਹੜਾ ਖਰਚੇ ਹੈਗੇ ਉਹ ਨਿਕਲ ਜਾਇਆ ਕਰਨਗੇ।
ਅੱਛਾ, ਜਦੋਂ ਬਾਰਾਂ ਕੁਇੰਟਲ ਇਹ ਨਿਕਲਦੀ ਆ, ਤੇ ਇਹਦੇ ਤੇ ਖਰਚਾ ਕਿੰਨਾ ਹੁੰਦਾ? ਚਲੋ ਇਹ ਤਾਂ ਇਸ ਵਾਰੀ ਚਲੋ ਆਪਾਂ ਵੇਖਿਆ ਹਨਾ ਵੀ ਅੱਠ ਹਜ਼ਾਰ ਦਾ ਰੇਟ ਆ ਗਿਆ, ਤੇ ਇਹਦੇ ਵਿੱਚ ਜਿਵੇਂ ਗੋਡੀ ਦਾ ਲਾ ਲਈਏ ਪਰ ਏਕੜ ਕਿੰਨਾ ਖਰਚਾ ਆ ਜਾਂਦਾ ਤੁਹਾਡਾ ਜੀ? ਸਾਰਾ ਖਰਚਾ ਦੱਸ ਦਿਓ ਜੀ।
ਸਾਡਾ ਜਿਹੜਾ ਗੋਡੀ ਦਾ ਖਰਚਾ ਹੈਗਾ ਉਹ ਤਿੰਨ ਤੋਂ ਤਿੰਨ ਹਜ਼ਾਰ ਤੋਂ ਲੈ ਕੇ ਪੈਂਤੀ ਸੌ ਆ ਜਾਂਦਾ ਹੈਗਾ। ਫਿਰ ਵਹਾਈ ਦਾ ਖਰਚਾ ਵੀ ਇੰਨਾ ਆ ਜਾਂਦਾ ਹੈਗਾ ਸਾਡਾ। ਅਤੇ ਬਾਕੀ ਸਾਡੇ ਕੁਛ ਅਸੀਂ ਦੇਸੀ ਚੀਜ਼ਾਂ ਕੁਛ ਸਪਰੇਅ ਕਰਦੇ ਹੈਗੇ ਆ, ਕੁਛ ਖਰਚੇ ਉਹ ਆ ਜਾਂਦੇ, ਸਾਡਾ ਕੋਈ ਦਸ ਕੁ ਹਜ਼ਾਰ ਰੁਪਇਆ ਖਰਚਾ ਆ ਜਾਂਦਾ ਹੈ।
ਦੇਸੀ ਸਪਰੇਅ ਮਤਲਬ ਕਿਹੜੀ ਜੀ?
ਦੇਸੀ ਸਪਰੇਅ ਅਸੀਂ ਕਰਦੇ ਹਾਂ, ਇੱਕ ਤਾਂ ਅਸੀਂ ਸਭ ਤੋਂ ਪਹਿਲਾਂ ਇੱਕ ਕਿੱਲੋ ਔਲੇ ਲੈ ਕੇ ਉਹਨਾਂ ਉਹਨਾਂ ਨੂੰ ਉਬਾਲ ਕੇ ਅਤੇ ਉਹਦੇ 'ਚ ਗਿੜਕਾਂ ਕੱਢ ਦਿੰਦੇ ਹਾਂ ਅਤੇ ਉਹਦਾ ਪੇਸਟ ਬਣਾ ਕੇ ਛੇ ਕਿੱਲੋ ਲੱਸੀ ਪਾ ਕੇ ਅਸੀਂ ਇੱਕ ਜਿਹੜਾ ਹੈ ਗਰੋਥ ਪ੍ਰਮੋਟਰ ਬਣਾ ਕੇ ਸਪਰੇਅ ਕਰਦੇ ਹਾਂ।
ਜੀ।
ਇੱਕ ਅਸੀਂ ਦੋ ਕਿੱਲੋ ਪਰ ਏਕੜ ਜਿਹੜਾ ਹੈਗਾ ਦਹੀਂ ਜਮਾ ਕੇ ਉਹਦੇ 'ਚ ਅਸੀਂ ਤਾਂਬਾ ਦਾ ਪੁੱਠ ਲਾ ਦਿੰਦੇ ਹਾਂ, ਤਾਂ ਉਹਦਾ ਉਹ ਵੀ ਗਰੋਥ ਪ੍ਰਮੋਟਰ ਹੈ, ਉਹਦਾ ਸਪਰੇਅ ਕਰਦੇ ਹੈਗੇ ਆ। ਇਸੇ ਤਰ੍ਹਾਂ ਹੀ ਜਿਹੜਾ ਹੈਗਾ ਅਸੀਂ ਪਾਥੀਆਂ ਦੇ ਵਿੱਚ ਜਬਰੈਲਿਕ ਐਸਿਡ ਹੁੰਦਾ ਹੈ, ਪੰਦਰਾਂ ਦਸ ਤੋਂ ਅੱਠ ਤੋਂ ਦਸ ਪਾਥੀਆਂ ਪਰ ਏਕੜ ਅਸੀਂ ਭਿਉਂ ਦਿੰਦੇ ਹਾਂ, ਉਹ ਦਸ ਪੰਦਰਾਂ ਦਿਨ ਭਿੱਜੀਆਂ ਰਹਿੰਦੀਆਂ, ਉਹਦੇ 'ਚ ਉਹਦਾ ਜਿਹੜਾ ਪਾਣੀ ਹੈਗਾ ਉਹਦੇ ਨਾਲ ਸਪਰੇਅ ਕਰਦੇ ਹਾਂ। ਇਸ ਤਰ੍ਹਾਂ ਕਾਫੀ ਜਿਹੜੇ ਦੇਸੀ ਸਪਰੇਅ ਹੈਗੇ ਨੇ, ਜਿਵੇਂ ਮਾਈਕਰੋ ਨਿਊਟਰੀਐਂਟ ਉਹਦਾ ਸਪਰੇਅ ਕਰਨਾ ਹੁੰਦਾ ਹੈ ਤਾਂ ਢਾਈ ਕਿਲੋ ਖਲ, ਢਾਈ ਕਿਲੋ ਜਿਹੜੀ ਪਾਥੀਆਂ ਦੀ ਸਵਾਹ ਔਰ ਇੱਕ ਕਿਲੋ ਜਿਹੜਾ ਅਣਬੁੱਝਿਆ ਚੂਨਾ, ਉਹਦਾ ਸਪਰੇਅ ਕਰਨ ਦੇ ਨਾਲ ਜਿਹੜੇ ਸਾਡੇ ਜਿੰਨੇ ਮਾਈਕਰੋ ਨਿਊਟਰੀਐਂਟ ਹੈ ਉਹ ਪੂਰੇ ਹੋ ਜਾਂਦੇ। ਕੁਦਰਤੀ ਤੌਰ 'ਤੇ ਜਿਹੜੀਆਂ ਚੀਜ਼ਾਂ ਅਸੀਂ ਪਾ ਕੇ ਜਿਹੜਾ ਇਹਨਾਂ ਨੂੰ ਤਿਆਰ ਕਰਦੇ ਹਾਂ, ਜਿਹਦੇ ਨਾਲ ਕੋਈ ਜ਼ਹਿਰ ਜਾਂ ਕੁਛ ਨਹੀਂ ਹੁੰਦਾ, ਉਹ ਜਿਹੜੀ ਖਾਣ ਨੂੰ ਫਸਲ ਜਿਹੜੀ ਹੈਗੀ ਆ ਉਹਦਾ ਆਨੰਦ ਵੀ ਵੱਖਰਾ ਹੈਗਾ, ਉਹਦੇ 'ਚ ਐਨਰਜੀ ਵੀ ਵੱਖਰੀ ਹੈਗੀ।
ਬਿਲਕੁਲ ਜੀ। ਸੋ ਹੁਣ ਆਪਾਂ ਸਰੋਂ ਦੀ ਗੱਲ ਕਰੀਏ, ਪ੍ਰਤੀ ਏਕੜ ਦੇ ਵਿੱਚ ਕਿੰਨਾ ਬੀ ਪਾਉਂਦੇ ਹੋ ਤੁਸੀਂ ਤੇ ਕਿੰਨਾ ਝਾੜ ਨਿਕਲਦਾ ਜੀ ਤੇ ਉਹਦਾ ਰੇਟ ਕੀ ਜਾਂਦਾ ਜੀ?
ਕਿਸਾਨ ਜਿਹੜੇ ਸਰੋਂ ਬੀਜ ਰਹੇ ਹੈਗੇ ਨੇ ਉਹਨਾਂ ਨੂੰ ਮੈਂ ਇਹ ਦੱਸਣਾ ਚਾਹੁੰਦਾ ਵੀ ਜਿਹੜੀ ਵੈਰਾਈਟੀ ਦੇ ਹਿਸਾਬ 'ਤੇ ਤੁਸੀਂ ਲਾਈਨ ਟੂ ਲਾਈਨ ਫਾਸਲਾ ਦੇਣਾ ਹੈਗਾ। ਜਿਹੜੀ ਘੱਟ ਜਿਹੜਾ ਬੂਝਾ ਮਾਰਦੀ ਹੈ ਉਹਨੂੰ ਤੁਸੀਂ ਲਾਈਨ ਟੂ ਲਾਈਨ ਘੱਟ ਫਾਸਲਾ ਦੇਣਾ ਹੈਗਾ, ਜਿਹੜੀ ਉਦੋਂ ਵੱਧ ਦਿੰਦੀ ਹੈਗੀ ਹੈ ਉਸ ਨੂੰ ਉਦੋਂ ਵੱਧ ਦੇਣਾ ਹੈਗਾ। ਇਸ ਤਰ੍ਹਾਂ ਵੈਰਾਈਟੀ ਦੇ ਹਿਸਾਬ 'ਤੇ ਜਿਵੇਂ ਅਸੀਂ ਦੇਸੀ ਪੀਲੀ ਸਰੋਂ ਹੈਗੀ ਹੈ, ਉਹ ਬੂਟਾ ਨਹੀਂ ਮਾਰਦੀ, ਉਹਦਾ ਬੂਟਾ ਸਿੱਧਾ ਰਹਿੰਦਾ ਹੈਗਾ, ਉਹਨੂੰ ਪੰਦਰਾਂ ਲਾਈਨ ਟੂ ਲਾਈਨ ਪੰਦਰਾਂ ਇੰਚ ਫਾਸਲਾ ਦੇਣਾ ਹੈਗਾ। ਇਸੇ ਤਰ੍ਹਾਂ ਹੀ ਜਿਹੜੀ ਹੈਗੀ ਆਮ ਦੇਸੀ ਸਰੋਂ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਤੁਹਾਨੂੰ ਛੱਤੀ ਇੰਚ ਜਿਹੜਾ ਹੈਗਾ ਫਾਸਲਾ ਦੇਣਾ ਪਏਗਾ ਲਾਈਨ ਟੂ ਲਾਈਨ ਤਿੰਨ ਫੁੱਟ। ਇੱਕ G S C seven G S C seven university ਦੀ ਕਨੋਲਾ ਗੋਭੀ ਸਰੋਂ ਹੈਗੀ ਹੈ, ਜੇ ਤੁਸੀਂ ਉਹ ਬੀਜਦੇ ਜੇ ਤੁਹਾਨੂੰ ਬਿਆਲੀ ਇੰਚ ਲਾਈਨ ਟੂ ਲਾਈਨ ਫਾਸਲਾ ਦੇਣਾ ਪਏਗਾ। ਤਾਂ ਕਿਸਾਨ ਵੀਰ ਜੇ ਜਿੰਨਾ ਏਰੀਆ ਚਾਹੀਦਾ ਬੂਟੇ ਨੂੰ ਓਨਾ ਏਰੀਆ ਦੇਣਗੇ, ਝਾੜ ਵੀ ਚੰਗਾ ਲੱਗੇਗਾ ਔਰ ਬੂਟਿਆਂ ਨੂੰ ਜਿਹੜੀ ਐਟਮੋਸਫੇਅਰ ਤੋਂ ਐਨਰਜੀ ਵੀ ਪੂਰੀ ਮਿਲੇਗੀ, ਕੋਈ ਬਿਮਾਰੀ ਨਹੀਂ ਆਏਗੀ, ਕੋਈ ਖਾਦ ਨਹੀਂ ਪਾਉਣੀ ਪਏਗੀ। ਤਾਂ ਮੈਂ ਕਿਸਾਨਾਂ ਨੂੰ ਇਹੀ ਬੇਨਤੀ ਕਰਦਾ ਵੀ ਜਿੰਨਾ ਏਰੀਆ ਚਾਹੀਦਾ, ਜਿਹੜਾ ਹੁਣ ਤੁਸੀਂ ਬੀਜ ਬਾਰੇ ਪੁੱਛ ਰਹੇ ਜੀ, ਜਿਹੜਾ ਬੀਜ ਹੈਗਾ ਉਹ ਏਕੜ ਦਾ ਡੇਢ ਸੌ ਤੋਂ ਦੋ ਸੌ ਗ੍ਰਾਮ ਚਾਹੀਦਾ ਹੈਗਾ।
ਹਾਂਜੀ,
ਜਦੋਂ ਕਿਸਾਨ ਕਿਲੋ ਡੇਢ ਕਿਲੋ ਪਾ ਰਹੇ ਨੇ, ਅਸੀਂ ਪੰਜ ਸੌ ਗ੍ਰਾਮ ਪਾ ਕੇ ਫਿਰ ਉਹਦੇ 'ਚ ਟੂ ਥਰਡ ਜਿਹੜਾ ਹੈਗਾ ਅਸੀਂ ਕੱਢ ਦਿੰਦੇ ਹੈਗੇ ਆ।
ਹਾਂਜੀ
ਨਾਲੇ ਤਾਂ ਅਸੀਂ ਇੱਕ ਮਹੀਨਾ ਜਿਹੜੇ ਸਾਡੇ ਪੱਠੇ ਬਣ ਜਾਂਦੇ ਹੈਗੇ ਆ ਔਰ ਨਾਲੇ ਅਸੀਂ ਉਸ ਨੂੰ ਵਿਰਲਾ ਕਰ ਦਿੰਦੇ ਆ।
ਜੀ।
ਸਿਰਫ ਜਿਹੜਾ ਬੀ ਅਸਲ 'ਚ ਰਹਿ ਜਾਂਦਾ ਹੈਗਾ ਉਹ ਡੇਢ ਸੌ ਗ੍ਰਾਮ ਬੀ ਸਾਡਾ ਰਹਿ ਜਾਂਦਾ ਹੈਗਾ। ਤਾਂ ਡੇਢ ਸੌ ਗ੍ਰਾਮ ਦੇ ਨਾਲ ਜੇ ਹੱਥਾਂ ਦੇ ਨਾਲ ਤੁਸੀਂ ਦੋ ਦੋ ਦਾਣੇ ਬੀਜੋ ਤਾਂ ਫਿਰ ਤੁਹਾਨੂੰ ਸਿੱਧਾ ਵੀ ਨਹੀਂ ਕਰਨਾ ਪਏਗਾ। ਡੇਢ ਸੌ ਗ੍ਰਾਮ ਬੀ ਦੇ ਨਾਲ ਜਿਹੜੀ ਹੈਗੀ ਹੈ ਸਰੋਂ ਹੋ ਸਕਦੀ ਹੈ।
ਝਾੜ ਕਿੰਨਾ ਨਿਕਲਦਾ ਉਹਦਾ, ਜਿਹਦੇ ਰੇਟ ਕੀ ਜਾਂਦੇ ਆ ਜੀ?
ਸਾਡਾ ਜਿਹੜਾ ਝਾੜ ਹੈਗਾ ਇਸ ਟਾਈਮ, ਜਿਹੜੀ ਸਾਡੀ ਜ਼ਮੀਨ ਦੀ ਤਾਕਤ ਇੰਨੀ ਹੋ ਗਈ ਹੈ, ਮੇਰੀ ਜਿਹੜੀ ਬਰਾਊਨ ਮਸਟਰਡ ਹੈਗੀ ਹੈ ਉਹ ਦਸ ਕੁਇੰਟਲ ਹੈਗੀ ਹੈ, ਉਹ ਤੁਹਾਨੂੰ ਦਿਖਾਵਾਂਗੇ, ਉੱਥੇ ਢੇਰ ਲੱਗਿਆ ਹੋਇਆ ਹੈ। ਇਸ ਟਾਈਮ ਤੀਹ ਕੁਇੰਟਲ ਜਿਹੜੀ ਹੈਗੀ ਹੈ ਤਿੰਨ ਤਿੰਨ ਏਕੜ ਦੇ ਵਿੱਚ। ਇੱਕ ਸਾਡੀ ਜਿਹੜੀ ਪੀਲੀ ਸਰੋਂ ਹੈਗੀ ਹੈ ਉਹ ਪੰਦਰਾਂ ਕੁਇੰਟਲ ਹੈਗੀ ਤਿੰਨ ਏਕੜ 'ਚ। ਉਹਦਾ ਝਾੜ ਘੱਟ ਆਉਂਦਾ, ਲੇਕਿਨ ਉਹਦਾ ਤੇਲ ਬਹੁਤ ਮਹਿੰਗਾ ਹੈਗਾ। ਉਹਦਾ ਤੇਲ ਜਿਹੜਾ ਹੈਗਾ ਛੇ ਸੌ ਰੁਪਏ ਤੋਂ ਲੈ ਕੇ ਅੱਠ ਸੌ ਰੁਪਏ ਲੀਟਰ ਹੈਗਾ। ਦੂਸਰਾ ਤੇਲ ਜਿਹੜਾ ਸਾਡਾ ਹੈਗਾ ਉਹ ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ ਵਿਕਦਾ ਹੈਗਾ। ਤਾਂ ਉਨੇ ਹੀ ਜਿਹੜਾ ਹੈਗਾ ਜਿਹੜੀ ਕੋਈ ਵੈਰਾਈਟੀ, ਜਿਹੜੀਆਂ ਅੱਛੇ ਤੇਲ ਵਾਲੀਆਂ ਵੈਰਾਈਟੀਆਂ, ਜਿਹੜੀ ਸਾਡੇ ਕੋਲ ਪੀਲੀ ਸਰੋਂ ਹੈ ਉਹ ਇੰਡੀਆ ਦਾ ਸਭ ਤੋਂ ਬੈਸਟ ਮਸਟਰਡ ਆਇਲ ਹੈ, ਦੇਸੀ ਘਿਓ ਦੇ ਬਰਾਬਰ ਹੈ। ਕਿਸਾਨ ਵੀਰੋ, ਆਪਣੇ ਵਾਸਤੇ ਤੇ ਆਪਣੇ ਪੰਜਾਬ ਨੂੰ ਤੇ ਦੇਸ਼ ਨੂੰ ਬਚਾਉਣ ਵਾਸਤੇ ਪੀਲੀ ਸਰੋਂ ਜਾਂ ਅੱਛੀ ਸਰੋਂ ਬੀਜੋ, ਜ਼ਹਿਰਾਂ ਬੰਦ ਕਰੋ, ਤਾਂ ਤਾਂ ਜੋ ਜਿਹੜੀ ਅਸੀਂ ਤੰਦਰੁਸਤ ਹੋਈਏ, ਚੰਗੀ ਸਿਹਤ ਹੋਵੇ ਸਾਡੀ।
ਬਿਲਕੁਲ। ਅਸੀਂ ਦੇਖਿਆ ਤੁਸੀਂ ਤਾਂ ਜਿਹੜਾ ਪਿਆਜ਼ ਹੈ ਉਹ ਵੀ ਬੈੱਡਾਂ ਤੇ ਲਾਇਆ ਹੋਇਆ ਜੀ।
ਸਾਡਾ ਜਿਹੜਾ ਪਿਆਜ਼ ਹੈਗਾ, ਅਸੀਂ ਸਾਰੀਆਂ ਚੀਜ਼ਾਂ ਹੀ ਬੈੱਡ 'ਤੇ ਲਾਉਣੇ, ਤੁਹਾਨੂੰ ਹੁਣੇ ਦਿਖਾਉਣੇ ਆ। ਅਸੀਂ ਮੱਕੀ ਬੀਜੀ ਹੈ, ਉਹ ਅਸੀਂ ਬੈੱਡ 'ਤੇ ਲਾਤੀ ਹੈ ਤੇ ਉਹਦੇ ਵਿੱਚ ਅਸੀਂ ਹੁਣ ਜਿਹੜੀ ਹੈਗੀ ਹੈ ਮੂੰਗੀ ਬੀਜ ਦੇਣੀ ਹੈ। ਮਲਚਿੰਗ ਹੁੰਦੀ ਹੈ, ਜਿਵੇਂ ਅਸੀਂ ਪਰਾਲੀ ਦੀ ਮਲਚਿੰਗ ਕਰਦੇ ਹੈਗੇ ਆ, ਉੱਤੋਂ ਢੱਕਦੇ ਹੈਗੇ ਆ, ਇਹ ਲਾਈਵ ਮਲਚਿੰਗ ਕਰਾਂਗੇ ਅਸੀਂ, ਉਹਦੇ 'ਤੇ ਮੂੰਗੀ ਬੀਜ ਦਿਆਂਗੇ। ਉਹ ਸਾਰੀ ਜਿਹੜਾ ਹੈਗਾ ਬੈੱਡ ਹੈਗਾ ਉਹ ਮੂੰਗੀ ਨਾਲ ਢੱਕਿਆ ਜਾਏਗਾ, ਉੱਪਰ ਸਾਡੀ ਮੱਕੀ ਹੋ ਜਾਏਗੀ, ਹੇਠਾਂ ਸਾਡੀ ਜਿਹੜੀ ਹੈਗੀ ਹੈ ਉਹ ਸਾਡੀ ਮੂੰਗੀ ਹੋ ਜਾਏਗੀ। ਹਾਂਜੀ ਹਾਂਜੀ।
ਕਿਆ ਬਾਤ ਹੈ। ਅੱਛਾ, ਕਿੰਨੇ ਚਿਰ ਤੋਂ ਕਰ ਰਹੇ ਹੋ ਤੁਸੀਂ ਇਹ ਕੁਦਰਤੀ ਖੇਤੀ?
ਇਹ ਪਿਛਲੇ ਨੌ ਦਸ ਸਾਲ ਤੋਂ ਕਰ ਰਹੇ ਹਾਂ।
ਤੇ ਉਮਰ ਤੁਹਾਡੀ ਹੁਣ ਕਿੰਨੀ ਹੋ ਗਈ?
ਮੇਰੀ ਉਮਰ ਜਿਹੜੀ ਹੈ ਉਹ ਅਠਾਹਠ ਸਾਲ ਹੋਣ ਵਾਲੀ ਹੈ।
ਕਿਆ ਬਾਤ ਹੈ, ਸਰੀਰ ਫਿੱਟ ਹੈ ਪੂਰਾ ਜੀ?
ਮੈਂ ਮੈਂ I am a quite young man, ਮੈਂ ਤਾਂ ਨੌਜਵਾਨ ਹਾਂ ਅੱਜ ਵੀ।
ਕਿਆ ਬਾਤ ਹੈ।
ਮੇਰੇ 'ਚ ਉਨੀ ਐਨਰਜੀ ਹੈ ਜਿੰਨੇ ਵੀਹ ਪੱਚੀ ਸਾਲਾਂ ਦੇ ਨੌਜਵਾਨ 'ਚ ਹੁੰਦੀ ਹੈ।
ਤੇ ਜਿਹੜੇ ਤੁਹਾਡੇ ਹਾਣੀ ਸੀ?
ਹਾਣੀ ਕਈ ਬਿਮਾਰ ਨੇ, ਕਈ ਬੈੱਡ ਤੇ ਨੇ, ਕਈ ਮਰ ਗਏ ਆ, ਕਈ ਪਰਲੋਕ ਸੁਧਾਰ ਗਏ ਹੈਗੇ ਆ।
ਫਿਰ ਤੁਸੀਂ ਇਹ ਚੀਜ਼ ਨੂੰ ਇਹ ਮੰਨਦੇ ਹੋ ਕੁਦਰਤ ਦੇ ਨਾਲ ਜੁੜਨਾ ਤੇ ਆ ਕੁਦਰਤੀ ਖੇਤੀ ਕਰਨਾ, ਇਹ ਮੰਨਦੇ ਹੋ ਜਿਹੜਾ ਤੁਹਾਡਾ ਤੰਦਰੁਸਤੀ ਦਾ ਰਾਜ ਹੈ? ਕਿਉਂਕਿ ਮੈਂ ਦੇਖ ਰਿਹਾ ਦੁਬਾਰਾ ਕਾਲੇ ਆਉਣ ਲੱਗੇ ਜੀ।
ਮੇਰੀ ਦਾੜੀ ਜਿਹੜੀ ਹੈਗੀ ਉਹ ਚਿੱਟੀ ਹੋ ਨਹੀਂ ਰਹੀ, ਹਾਲੇ ਸਗੋਂ ਕਾਲੀ ਵੱਧ ਰਹੀ ਹੈ। ਤਾਂ ਜੇ ਜਦੋਂ ਤੁਸੀਂ ਕੁਦਰਤ ਨਾਲ ਜੁੜ ਜਾਓਗੇ, ਤੁਸੀਂ ਆਪਸੀ ਪਿਆਰ ਨਾਲ ਜੁੜ ਜਾਓਗੇ, ਤਾਂ ਤੁਸੀਂ ਤੁਹਾਨੂੰ ਜਿਹੜਾ ਹੈਗਾ ਇੰਨੀ ਐਨਰਜੀ ਮਿਲੇਗੀ ਜਿਹੜੀ ਕਿ ਅਸੀਂ ਸੋਚ ਨਹੀਂ ਸਕਦੇ, ਕਿਉਂਕਿ ਤੁਹਾਨੂੰ ਇੰਨਾ ਪਿਆਰ ਮਿਲਦਾ ਹੈਗਾ।
ਹੂੰ
ਤੁਸੀਂ ਹੁਣ ਜਦੋਂ ਸਾਡੇ ਖੇਤ ਦੇ ਵਿੱਚ ਆਏ ਸੀ, ਅੱਠ ਦਸ ਜਿਹੜੀਆਂ ਲੇਡੀਜ਼ ਕੰਮ ਕਰ ਰਹੀਆਂ ਹੈਗੀਆਂ ਨੇ, ਅਸੀਂ ਚਾਰ ਪੰਜ ਹੋਰ ਬਾਰਾਂ ਕੁ ਅਸੀਂ ਸਾਰੇ ਜਣੇ ਕੰਮ ਕਰ ਰਹੇ ਹਾਂ।
ਹੂੰ
ਸਾਡੇ ਖੇਤ ਦੇ ਵਿੱਚ ਤੁਹਾਨੂੰ ਆਵਾਜ਼ ਨਹੀਂ ਆਏਗੀ, ਸਾਰੇ ਪੀਸਫੁਲੀ ਇੰਨੇ ਪਿਆਰ ਦੇ ਨਾਲ ਕੰਮ ਜੁੜੇ ਹੋਏ ਨੇ। ਸਾਡੇ ਕੋਲ ਜਿੰਨੀਆਂ ਲੇਡੀਜ਼ ਆਉਂਦੀਆਂ ਨੇ, ਉਹ ਜੋ ਦਿਹਾੜੀ ਲੈਂਦੀਆਂ, ਦੂਜਿਆਂ ਤੋਂ ਦਿ- ਦਿਹਾੜੀ ਵੀ ਘੱਟ ਲੈਂਦੀਆਂ ਔਰ ਸਾਡੇ ਹੀ ਆਉਣਾ ਪ੍ਰੈਫਰ ਕਰਦੀਆਂ। ਜੋ ਉਹਨਾਂ ਨੂੰ ਆਨੰਦ ਇੱਥੇ ਮਿਲਦਾ ਹੈਗਾ ਹੈ, ਉਹ ਉਹਨਾਂ ਨੂੰ ਦੂਜਿਆਂ ਦੇ ਖੇਤਾਂ 'ਚ ਨਹੀਂ ਮਿਲਦਾ। Thank you very much.
ਜੀ। ਸੋ ਬਹੁਤ ਬਹੁਤ ਧੰਨਵਾਦ ਜੀ। ਉਮੀਦ ਕਰਦੇ ਹਾਂ ਤੇ ਅਰਦਾਸ ਵੀ ਕਰਦੇ ਹਾਂ ਵੀ ਤੁਹਾਡੇ ਵਰਗੇ ਹੋਰ ਇਨਸਾਨ ਹੋਣ ਜਿਹੜੇ ਕੁਦਰਤ ਦੇ ਨਾਲ ਜੁੜਨ ਤੇ ਜ਼ਹਿਰਾਂ ਦੇ ਵਿੱਚ ਭਰੇ ਜਾਂਦੇ, ਡੁੱਬਦੇ ਜਾਂਦੇ, ਕਿਉਂਕਿ ਇੱਕ ਦਰਿਆ ਜਿਹੜੇ ਨਸ਼ਿਆਂ ਦੇ ਕਹਿ ਲਈਏ ਦੂਜੇ ਦਰਿਆ ਨੇ, ਇੱਕ ਜਿਹੜਾ ਜ਼ਹਿਰਾਂ ਦਾ ਦਰਿਆ ਵਗ ਰਿਹਾ ਤੇ ਉਹਦੇ ਵਿੱਚੋਂ ਆਪਾਂ ਜਿਹੜੇ ਸਾਰੇ ਕਿਸਾਨ ਨੇ, ਸਾਡੇ ਲੋਕ ਹਿੰਮਤ ਕਰਨ ਤੇ ਆਪਾਂ ਸਾਡੇ ਪੰਜਾਬ ਨੂੰ ਕੱਢੀਏ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
Thank you very much, thank you, okay.